ਵਿਦੇਸ਼ ਦੇ ਵਿੱਚ ਬੈਠੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਪੰਨੂ ਵੱਲੋਂ ਇੱਕ ਨਵੀਂ ਉਕਸਾਈ ਵੀਡੀਓ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਸਨੇ ਅੰਮ੍ਰਿਤਸਰ ਦੇ ਸ਼ਿਵਾਲਿਆ ਭਾਈਆ ਮੰਦਿਰ, ਜ਼ਿਲ੍ਹਾ ਅਦਾਲਤ ਅਤੇ ਖਾਲਸਾ ਕਾਲਜ ਦੀਆਂ ਇਮਾਰਤਾਂ ਤੇ ਖਾਲਿਸਤਾਨ ਸੰਬੰਧੀ ਨਾਅਰੇ ਲਿਖਵਾਉਣ ਦੀ ਜ਼ਿੰਮੇਵਾਰੀ ਲੈ ਲਈ ਹੈ। ਇਸ ਦੇ ਵਿਰੋਧ ਵਿੱਚ ਹੀ ਬੀਤੇ ਕੱਲ੍ਹ ਛੇਹਰਟਾ ਚੌਂਕ ਵਿਖੇ ਭਾਜਪਾ ਨੇਤਾਵਾਂ ਵੱਲੋਂ ਪੰਨੂ ਦਾ ਪੁਤਲਾ ਫੂਕ ਕੇ ਰੋਸ ਪ੍ਰਗਟ ਕੀਤਾ ਗਿਆ। ਭਾਜਪਾ ਨੇਤਾਵਾਂ ਰਮਨ ਕੁਮਾਰ ਅਤੇ ਹੋਰਨਾਂ ਨੇ ਕੀ ਕੁਝ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਕਿਹਦਾ ਫੂਕਿਆ ਗਿਆ ਤੇ ਕੀ ਕਾਰਨ ਹੈ ਅੱਜ ਪੁਤਲਾ ਫੂਕਿਆ?
ਅੱਜ ਜੀ ਅਸੀਂ ਛੇਹਰਟੇ ਚੌਂਕ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਵਾ। ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ, ਪੰਜਾਬ ਬਾਰੇ ਗਲਤ ਬੋਲਣਾ, ਹਿੰਦੁਸਤਾਨ ਬਾਰੇ ਗਲਤ ਬੋਲਣਾ, ਹਿੰਦੁਸਤਾਨ ਦੀ ਸਰਕਾਰ ਬਾਰੇ ਗਲਤ ਬੋਲਣਾ, ਲੋਕਾਂ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰਨਾ, ਭਾਵੇਂ ਉਹ ਧਰਮਾਂ ਦੇ ਨਾਂ ਤੇ, ਭਾਵੇਂ ਉਹ ਜਾਤਾਂ ਦੇ ਨਾਂ ਤੇ, ਭਾਵੇਂ ਉਹ ਖੇਤਰ ਦੇ ਨਾਂ ਤੇ, ਇਹ ਗੁਰਪਤਵੰਤ ਸਿੰਘ ਪੰਨੂ ਦਾ ਕੰਮ ਆ। ਅੱਜ ਉਹਨੇ ਪੰਨੂ ਨੇ ਕੀ ਕਰਤੂਤ ਕੀਤੀ ਆ? ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਉਹਨੇ ਸਾਡੇ ਸ਼ਿਵਾਲਾ ਭਾਈਆਂ ਮੰਦਿਰ ਦੇ ਸਾਹਮਣੇ ਜਿਹੜਾ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਅੱਜ ਉਹਨੇ ਸਾਡੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਅੱਜ ਸਾਡਾ ਖਾਲਸਾ ਕਾਲਜ ਜਿਹੜਾ ਵਾ, ਜਿੱਥੇ ਸਾਡਾ ਯੂਥ ਪੜ੍ਹਦਾ ਵਾ, ਉੱਥੇ ਦੇਸ਼ ਵਿਰੋਧੀ ਨਾਅਰੇ ਲਿਖੇ ਆ। ਉਹਦਾ ਮਹੱਤਵ, ਉਹਦਾ ਕਹਿਣ ਦਾ ਮਤਲਬ ਇਹ ਵਾ ਕਿ ਸਾਡੇ ਦੇਸ਼ ਦੇ ਲੋਕੀ ਟੁੱਟਣ, ਸਾਡੇ ਯੂਥ ਜਿਹੜਾ ਵਾ ਉਹ ਆਪਸ 'ਚ ਲੜੇ, ਉਹ 'ਚ ਪੰਜਾਬ ਭਗਤੀ ਦੀ ਭਾਵਨਾ, ਦੇਸ਼ ਭਗਤੀ ਦੀ ਭਾਵਨਾ ਖਤਮ ਹੋਵੇ ਤੇ ਪੰਜਾਬ ਦੇਸ਼ ਨੂੰ ਅੱਡ ਹੋ ਜੇ। ਇਹ ਉਹਦਾ ਸੁਪਨਾ ਵਾ, ਮੰਗੇਰੀ ਲਾਲ ਦੇ ਹਸੀਨ ਸੁਪਨੇ ਵਾਲਾ ਸੁਪਨਾ ਵਾ, ਜਿਹੜਾ ਕਿ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਕਦਾ। ਉਹਦੇ ਮਰਨ ਤੋਂ ਬਾਅਦ ਉਹ 10 ਜਨਮ ਲੈ ਲੇ ਨਾ ਤੇ ਤਾਂ ਵੀ ਪੂਰਾ ਨਹੀਂ ਹੋ ਸਕਦਾ। ਉਹਦੀ ਵਜ੍ਹਾ ਕੀ ਆ ਕਿ ਪੰਜਾਬ ਦੇ ਹਿੰਦੂ ਸਿੱਖ ਇੱਕ ਨੇ। ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਖੂਨ ਵਿੱਚ ਜਿਹੜਾ ਹੈਗਾ ਨਾ, ਉਹ ਦੇਸ਼ ਭਗਤੀ ਆ। ਜਿਵੇਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ, ਉਵੇਂ ਅਸੀਂ ਦੇਸ਼ ਨੂੰ ਪਿਆਰ ਕਰਦੇ ਆ। ਇਹ ਭਗਵੰਤ ਪੰਨੂ ਵਰਗੇ ਜਿਹੜੇ ਬੰਦੇ ਆ ਨਾ, ਇਹੋ ਜਿਹੇ ਹਜ਼ਾਰਾਂ ਲੱਖਾਂ ਲੋਕੀ ਤੁਰੇ ਫਿਰਦੇ ਆ, ਪਰ ਪੰਜਾਬ ਦਾ ਕੁਝ ਵਿਗਾੜ ਨਹੀਂ ਸਕਦੇ, ਨਾ ਵਿਗਾੜ ਸਕਦੇ।
ਅੱਜ ਕਿਵੇਂ ਤੁਸੀਂ ਪ੍ਰਦਰਸ਼ਨ ਕੀਤਾ ਉਹਦੇ ਖਿਲਾਫ?
ਅੱਜ ਅਸੀਂ ਪੰਨੂ ਦਾ ਪੁਤਲਾ ਬਣਾ ਕੇ ਸਾੜਿਆ ਵਾ। ਉਹਦਾ ਪੁਤਲਾ ਤੇ ਉਹਦਾ ਲੋਕੀ ਸਵੇਰੇ ਸ਼ਾਮ ਸਾੜਦੇ ਆ। ਜਿਹੜਾ ਬੰਦਾ ਦੇਸ਼ ਭਗਤ ਆ, ਜਿਹੜਾ ਦੇਸ਼ ਨੂੰ ਪਿਆਰ ਕਰਦਾ, ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਵਾ, ਉਹ ਪੰਨੂ ਨੂੰ ਹਮੇਸ਼ਾ ਹੀ ਗਾਲਾਂ ਕੱਢਦਾ ਵਾ। ਉਹ ਪੰਨੂ ਦੇ ਲਾਗੇ ਨਹੀਂ ਲੱਗਦਾ, ਪੰਨੂ ਦੀ ਗੱਲ ਨਹੀਂ ਸੁਣਦਾ, ਉਹ ਪੰਨੂ ਦੇ ਖਿਲਾਫ ਹੀ ਚੱਲਦਾ ਵਾ। ਉਹਦੇ ਮਨ 'ਚ ਹਮੇਸ਼ਾ ਹੀ ਪੰਨੂ ਵਰਗੇ ਲੋਕ ਜਿਹੜੇ ਆ, ਉਹਨੂੰ ਅਸੀਂ ਇਨਸਾਨ ਹੀ ਨਹੀਂ ਕਹਿ ਸਕਦੇ, ਉਹਨੂੰ ਜਾਨਵਰ ਤੋਂ ਬਦਤਰ ਕਹਿੰਦੇ ਆ ਕਿ ਜਿਹੜਾ ਬੰਦਾ ਜਿਸ ਦੇਸ਼ 'ਚ ਜੰਮਿਆ ਹੋਵੇ ਤੇ ਉਸ ਦੇਸ਼ ਨੂੰ ਤੋੜਨ ਦੀ ਗੱਲ ਕਰੇ। ਇਸ ਲਈ ਅਸੀਂ ਕਹਿੰਦੇ ਆ ਕਿ ਕੋਈ ਵੀ ਬੰਦਾ, ਕੋਈ ਵੀ ਇਨਸਾਨ ਜਿਹੜਾ ਭਾਰਤ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਜੰਮਿਆ ਵਾ, ਉਹ ਕਦੀ ਵੀ ਦੇਸ਼ ਭਗਤੀ ਤੋਂ ਅੱਡ ਨਹੀਂ ਹੋ ਸਕਦਾ।
ਰਮਨ ਜੀ, ਸੁਣਨ ਚ ਆ ਰਿਹਾ ਇੱਕ ਬੰਨੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਆ ਉਹਨਾਂ ਖਾਲਿਸਤਾਨ ਦੇ ਜਿਹੜੇ ਸਲੋਗਨ ਲਾਏ ਗਏ ਨੇ। ਇੱਕ ਬੰਨੇ 15 ਅਗਸਤ ਆ, ਦੂਜੇ ਬੰਨੇ ਰਕਸ਼ਾ ਬੰਧਨ ਹੈ, ਤੀਜੇ ਬੰਨੇ ਆਪਾਂ ਕਹਿ ਦਈਏ ਜਨਮ ਅਸ਼ਟਮੀ ਵੀ ਆ ਰਹੀ। ਕਿਸ ਤਰ੍ਹਾਂ ਵੇਖਦੇ ਹੋ ਤਿਉਹਾਰਾਂ ਦੇ ਦਿਨਾਂ ਨੂੰ?
ਦੇਖੋ ਜੀ, 15 ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ, ਸਾਰਾ ਦੇਸ਼ ਪੰਜਾਬ ਵੀ ਮਨਾਉਂਦਾ ਵਾ ਤੇ ਸਾਰਾ ਦੇਸ਼ ਵੀ ਮਨਾਉਂਦਾ ਵਾ। ਰਕਸ਼ਾ ਬੰਧਨ ਵਾਲਾ ਦੇਸ਼ ਮਨਾਉਂਦਾ। ਸਾਰੇ ਤਿਉਹਾਰ ਅਸੀਂ ਮਿਲ ਵਰਤ ਕੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਅਸੀਂ ਸਾਰੇ ਮਿਲ ਵਰਤ ਕੇ ਮਨਾਉਂਦੇ ਆ। ਸਾਡੇ ਦੇਸ਼ ਭਗਤੀ ਦੀ ਭਾਵਨਾ, ਖਾਲਿਸਤਾਨ ਦਾ ਇੱਕ ਨਾਂ ਵਾ, ਉਹ ਨਾਂ ਦਾ ਰੌਲਾ ਕੀ ਆ? ਪੈਸੇ ਕਮਾਉਣ ਦਾ ਰੌਲਾ ਵਾ। ਪੰਨੂ ਵਰਗੇ ਲੋਕ ਪੈਸਾ ਕਮਾਉਣਾ ਚਾਹੁੰਦੇ ਆ। ਜਿਹੜੇ ਸਾਡੇ ਲੋਕੀ NRI ਬਾਹਰ ਬੈਠੇ ਆ, ਉਹਨਾਂ ਨੂੰ ਭੜਕਾ ਕੇ ਪੈਸਾ ਕਮਾਉਣਾ ਚਾਹੁੰਦੇ ਆ। ਨਾ ਖਾਲਿਸਤਾਨ ਕਦੀ ਬਣਿਆ ਵਾ, ਨਾ ਕਦੀ ਬਣ ਸਕਦਾ ਵਾ। ਇਹ ਪੰਨੂ ਦੀ ਸੋਚ ਉਹਦੇ ਨਾਲ ਦੀ ਮੜੀਆਂ ਜਾਏਗੀ।